ਪੰਜਾਬੀਓ, ਪਿਛਲੇ ਲਗਭਗ 7-8 ਦਿਨਾਂ ਤੋਂ ਆਪਾਂ ਦੇਖ ਰਹੇ ਹਾਂ ਕਿ ਕਿਸਾਨ ਅੰਦੋਲਨ ਚੱਲ ਰਿਹਾ। ਕਿਸਾਨ ਆਪਣੀਆਂ ਚਿਰਾਂ ਤੋਂ ਲਟਕਦੀਆਂ ਮੰਗਾਂ ਨੂੰ ਲੈ ਕੇ ਦਿੱਲੀ ਜਾਣਾ ਚਾਹੁੰਦੇ ਨੇ, ਪਰ ਉਹਨਾਂ ਨੂੰ ਦਿੱਲੀ ਜਾਣ ਤੋਂ ਰੋਕ ਲਿਆ ਗਿਆ ਹਰਿਆਣੇ ਦੇ ਬਾਰਡਰ ਤੇ, ਸਿੰਘੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਡੱਬਵਾਲੀ ਬਾਰਡਰ ਤੇ। ਚਾਰ ਵਾਰ ਮੀਟਿੰਗਾਂ ਵੀ ਹੋਈਆਂ। 13 ਤਰੀਕ ਦੀ ਕਾਲ ਸੀ, 8 ਤਰੀਕ ਨੂੰ ਮੀਟਿੰਗ ਹੋਈ, 10 ਤਰੀਕ ਨੂੰ ਮੀਟਿੰਗ ਹੋਈ, ਦੋ ਹੋਰ ਮੀਟਿੰਗਾਂ ਹੋਈਆਂ, ਜਿਨ੍ਹਾਂ ਚਾਰ ਚੋਂ ਮੈਂ ਤਿੰਨ ਨੂੰ ਆਪ ਅਟੈਂਡ ਕੀਤਾ ਰਾਤ ਦੇ 1:30 ਵਜੇ। ਤੇ ਮੈਂ ਪੰਜਾਬ ਦੇ ਲੋਕਾਂ ਵੱਲੋਂ ਵਕੀਲ ਬਣ ਕੇ ਕਿ ਜੀ ਮੰਗਾਂ ਕੇਂਦਰ ਸਰਕਾਰ ਨਾਲ ਸੰਬੰਧਿਤ ਨੇ, ਇਹਨਾਂ ਨੂੰ ਪੂਰੀਆਂ ਕਰੋ ਤਾਂ ਕਿ ਟਰੈਕਟਰਾਂ ਦੇ ਮੂੰਹ ਜਿਹੜੇ ਨੇ ਉਹ ਖੇਤਾਂ ਵੱਲ ਹੋ ਜਾਣ। ਪਰ ਮੇਰਾ ਸਿਰਫ ਫਰਜ਼ ਇਹ ਹੈ ਕਿ ਮੈਂ ਕੇਂਦਰ ਸਰਕਾਰ ਤੇ ਸੰਗਠਨਾਂ ਦੇ ਵਿਚਾਲੇ, ਕਿਸਾਨਾਂ ਦੇ ਵਿਚਾਲੇ ਮੈਂ ਇੱਕ ਪੁਲ ਦਾ ਕੰਮ ਕਰਾਂ, ਸਾਰਥਕ ਮਾਹੌਲ 'ਚ ਗੱਲ ਹੋਵੇ। ਮੰਗਾਂ ਮੰਨਣਾ ਕੇਂਦਰ ਦਾ ਕੰਮ ਹੈ, ਕਿਉਂਕਿ ਸਾਰੀਆਂ ਮੰਗਾਂ ਕੇਂਦਰ ਨਾਲ ਸੰਬੰਧਿਤ ਨੇ। ਕੇਂਦਰ ਦੁਆਰਾ ਦਿੱਤੇ ਗਏ ਪ੍ਰਸਤਾਵਾਂ ਨੂੰ ਮੰਨਣਾ ਜਾਂ ਨਾ ਮੰਨਣਾ ਸੰਗਠਨਾਂ ਦਾ, ਕਿਸਾਨ ਸੰਗਠਨਾਂ ਦਾ ਜਿਹੜਾ ਅਧਿਕਾਰ ਹੈ ਕਿ ਉਹ ਉਸ ਗੱਲ ਤੇ ਰਾਜੀ ਨੇ ਜਾਂ ਨਹੀਂ। ਕੋਸ਼ਿਸ਼ ਮੈਂ ਕੀਤੀ ਔਰ ਹਰ ਵਾਰ ਮੈਂ ਆ ਕੇ ਹੀ ਕਹਿੰਦਾ ਰਿਹਾ, ਜਦੋਂ ਮੀਡੀਆ ਨੂੰ ਮੈਂ ਸੰਬੋਧਨ ਹੁੰਦਾ ਸੀ, ਕਿ ਮੈਂ ਨਹੀਂ ਚਾਹੁੰਦਾ ਕਿ ਮੈਂ ਆਪਣੇ ਨੌਜਵਾਨਾਂ ਨੂੰ, ਮੈਂ ਆਪਣੇ ਕਿਸਾਨਾਂ ਨੂੰ, ਅੰਨਦਾਤੇ ਨੂੰ ਕਿਸੇ ਵਾਟਰ ਕੈਨਨ ਦੇ ਅੱਗੇ ਜਾਂ ਰਬੜ ਦੀਆਂ ਗੋਲੀਆਂ ਦੇ ਅੱਗੇ ਜਾਂ ਅੱਥਰੂ ਗੈਸ ਦੇ ਗੋਲਿਆਂ ਦੇ ਅੱਗੇ ਖੜ੍ਹਾ ਕਰਾਂ। ਗੱਲ ਪਹਿਲਾਂ ਹੀ ਨਿਬੜ ਜੇ ਤਾਂ ਚੰਗਾ ਹੈ, ਪਰ ਨਹੀਂ ਨਿਬੜ ਸਕੀ। ਤੇ ਅੱਜ ਖਨੌਰੀ ਬਾਰਡਰ ਤੇ ਇੱਕ ਘਟਨਾ ਹੋਈ, 21 ਸਾਲ ਦਾ ਸ਼ੁਭਕਰਨ, ਉਹਦੀ ਮੌਤ ਹੋ ਗਈ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਵੀਡੀਓ ਦੇਖੀ ਤਾਂ ਮੇਰੇ ਰੌਂਗਟੇ ਖੜ੍ਹੇ ਹੋ ਗਏ, ਮੈਨੂੰ ਬਹੁਤ ਦੁੱਖ ਹੋਇਆ ਦਿਲੋਂ। 21 ਸਾਲ ਦੀ ਉਮਰ 'ਚ ਸ਼ੁਭਕਰਨ 2 ਕਿੱਲਿਆਂ ਦਾ ਮਾਲਕ ਹੈ। ਮਾਤਾ ਦੀ ਪਹਿਲਾਂ ਹੀ ਡੈਥ ਹੋ ਗਈ ਸੀ, ਦਾਦੀ ਨੇ ਪਾਲਿਆ, ਦੋ ਭੈਣਾਂ ਦਾ ਇਕੱਲਾ ਭਾਈ, ਬੱਲੋ ਪਿੰਡ। ਉਹਨੂੰ ਉੱਥੇ ਜਾਣ ਦੀ ਲੋੜ ਕੀ ਪੈ ਗਈ? ਜਾਂ ਜੇ ਜਾਂਦਾ ਸੀ ਤਾਂ ਉਹ ਦਿੱਲੀ ਚੱਲਿਆ ਸੀਗਾ, ਉਹਨੂੰ ਖਨੌਰੀ ਜਾਂ ਸ਼ੰਭੂ ਕਿਉਂ ਰੁਕਣਾ ਪੈ ਗਿਆ? ਉਹ ਦਿੱਲੀ ਜਾਣਾ ਚਾਹੁੰਦੇ ਨੇ। ਦੇਖੋ, ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਲਈ 90% ਕੁਰਬਾਨੀਆਂ ਪੰਜਾਬੀਆਂ ਦੀਆਂ ਨੇ, ਤੇ ਉਸ ਆਜ਼ਾਦੀ ਨੂੰ ਕਾਇਮ ਰੱਖਣ ਲਈ ਵੀ ਅੱਜ ਅਸੀਂ ਕੁਰਬਾਨੀਆਂ ਸਭ ਤੋਂ ਵੱਧ ਦੇ ਰਹੇ ਹਾਂ। ਕੀ ਅਸੀਂ ਆਪਣੀ ਰਾਜਧਾਨੀ 'ਚ ਨਹੀਂ ਜਾ ਸਕਦੇ ਆਪਣੀਆਂ ਮੰਗਾਂ ਵਾਸਤੇ? ਹਰਿਆਣੇ ਨੇ ਕਿਉਂ ਰੋਕ ਲਿਆ? ਹਰਿਆਣੇ ਨਾਲ ਤਾਂ ਕੋਈ ਝਗੜਾ ਹੀ ਨਹੀਂ।
ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਹਰਿਆਣੇ ਨਾਲ ਤਾਂ ਕੋਈ ਸਾਡਾ ਝਗੜਾ ਹੀ ਨਹੀਂ। ਉਹ ਅੰਮ੍ਰਿਤਸਰੋਂ ਚੱਲੇ, ਕੋਈ ਤਰਨ ਤਾਰਨੋਂ ਚੱਲਿਆ, ਕੋਈ ਫਰੀਦਕੋਟ ਤੋਂ ਚੱਲਿਆ, ਕੋਈ ਫਤਿਹਗੜ੍ਹ ਸਾਹਿਬ ਤੋਂ ਚੱਲਿਆ, ਕੋਈ ਰਾਜਪੁਰੋਂ ਚੱਲਿਆ, ਕੋਈ ਗੁਰਦਾਸਪੁਰ ਤੋਂ ਹੈ। ਜਦੋਂ ਉਹ ਬਿਨਾਂ ਕੋਈ ਨੁਕਸਾਨ ਕੀਤੇ ਸ਼ੰਭੂ ਬਾਰਡਰ ਤੱਕ ਪਹੁੰਚ ਗਏ, ਜੇ ਹਰਿਆਣਾ ਸਰਕਾਰ ਨਾ ਰੋਕਦੀ, ਅਸੀਂ ਇਹ ਗੱਲ ਅੱਜ ਹਾਈ ਕੋਰਟ ਦੇ ਵਿੱਚ ਦੱਸੀ ਹੈ ਕਿ ਜੇ ਹਰਿਆਣਾ ਸਰਕਾਰ ਨਾ ਰੋਕਦੀ ਤਾਂ ਉਹ ਅੱਗੇ ਚਲੇ ਜਾਂਦੇ, ਹਰਿਆਣੇ ਨਾਲ ਤਾਂ ਕੋਈ ਦੁਸ਼ਮਣੀ ਨਹੀਂ। ਅੱਗੇ ਕੇਂਦਰ ਸਰਕਾਰ ਦਾ, ਕਿਉਂਕਿ ਕੇਂਦਰ ਜੋ ਸਾਰੀਆਂ ਸ਼ਕਤੀਆਂ ਨੇ ਉਹ ਤਾਂ ਕੇਂਦਰ ਸਰਕਾਰ ਕੋਲ ਨੇ ਦਿੱਲੀ ਦੀਆਂ, ਉਹ ਅੱਗੇ ਕੋਈ ਸਟੇਡੀਅਮ ਜਾਂ ਕੋਈ ਰਾਮਲੀਲਾ ਗਰਾਊਂਡ ਉਹਨਾਂ ਨੂੰ ਦੇ ਦਿੰਦੇ, ਉਹ ਉੱਥੇ ਬਹਿ ਕੇ ਪ੍ਰਦਰਸ਼ਨ ਕਰਦੇ, ਸ਼ਾਂਤੀਪੂਰਵਕ ਪ੍ਰਦਰਸ਼ਨ ਉਹਨਾਂ ਦਾ, ਉਹਨਾਂ ਦੀਆਂ ਮੰਗਾਂ ਬਾਰੇ ਵਿਚਾਰ ਵਟਾਂਦਰਾ ਹੁੰਦਾ। 22 ਜਨਵਰੀ 2021 ਤੋਂ ਲੈ ਕੇ ਅੱਜ ਤੱਕ ਕੁਝ ਨਹੀਂ ਹੋਇਆ। ਲਾਸਟ ਮੀਟਿੰਗ 22 ਜਨਵਰੀ 2021 ਨੂੰ ਹੋਈ ਹੈ ਕਿਸਾਨਾਂ ਨਾਲ। 3 ਸਾਲ ਕੀ ਕਰਦੀ ਰਹੀ ਮੋਦੀ ਗਵਰਨਮੈਂਟ? ਸਿਰਫ ਇਹਦੇ ਐਮਐਲਏ ਤੋੜ ਲਓ, ਇਹਦੀ ਸਰਕਾਰ ਤੋੜ ਲਓ, ਆਹ ਕਰ ਲਓ। ਤੁਸੀਂ ਲੋਕਾਂ ਦੀਆਂ ਮੰਗਾਂ ਵੱਲ ਤਾਂ ਧਿਆਨ ਦਿਓ। ਜੇ ਕਿਤੇ ਇਹਨਾਂ ਨੇ 3 ਸਾਲਾਂ ਦੇ ਵਿੱਚ ਕੋਈ ਗੱਲਬਾਤ ਕੀਤੀ ਹੁੰਦੀ, ਸ਼ਾਇਦ ਇਹ ਮਸਲਾ ਅੱਜ ਪੈਦਾ ਹੀ ਨਾ ਹੁੰਦਾ। ਸੋ ਮੈਨੂੰ ਬਹੁਤ ਦੁੱਖ ਹੈ ਕਿ ਮੇਰੇ ਰਾਜ ਦਾ ਇੱਕ 21 ਸਾਲਾਂ ਦਾ ਨੌਜਵਾਨ ਸ਼ੁੱਭਕਰਨ ਅੱਜ ਇਸ ਦੁਨੀਆ 'ਚ ਨਹੀਂ ਰਿਹਾ। ਪਰ ਕਿਉਂਕਿ ਜਿਹੜੇ ਅੱਥਰੂ ਗੈਸ ਦੇ ਗੋਲੇ ਜਾਂ ਜਿਹੜੇ ਰਬੜ ਦੀਆਂ ਗੋਲੀਆਂ ਉਹ ਆਉਂਦੀਆਂ ਨੇ, ਉਹ ਪੰਜਾਬ ਦੇ ਜੁਰੀਡਿਕਸ਼ਨ 'ਚ ਆਉਂਦੀਆਂ ਨੇ। ਸਾਰੇ ਜਿਹੜੇ ਕਿਸਾਨ ਨੇ ਉਹ ਪੰਜਾਬ ਦੇ ਵਿੱਚ ਹੀ ਨੇ, ਹਰਿਆਣੇ ਵਾਲਿਆਂ ਨੇ ਤਾਂ ਤਾਰਾਂ ਲਾ ਰੱਖੀਆਂ ਨੇ। ਸੋ ਮੇਰਾ ਇੱਕ ਸਵਾਲ ਵੀ ਹੈ, ਮੈਂ ਅੱਜ ਡੀਜੀਪੀ ਨੂੰ ਵੀ ਕਿਹਾ, ਅੱਜ ਹਾਈ ਕੋਰਟ ਦੇ ਵਿੱਚ ਵੀ ਇਹੀ ਕਿਹਾ ਕਿ ਅਸੀਂ ਇਕੱਠੇ ਨਹੀਂ ਕਰ ਰਹੇ ਉੱਥੇ, ਤੁਸੀਂ ਇਕੱਠੇ ਕਰਨ ਦਾ ਮੌਕਾ ਦੇਤਾ, ਉਹ ਤਾਂ ਅੱਗੇ ਜਾਣਾ ਸੀ ਉਹਨਾਂ ਨੇ। ਮੈਂ ਅੱਜ ਇੱਕ ਹੋਰ ਨਵਾਂ ਫੈਸਲਾ ਲਿਆ, ਐਂਬੂਲੈਂਸ ਸਾਰੀਆਂ ਤੇ ਐਸਐਸਐਫ ਦੀਆਂ ਸਾਰੀਆਂ ਗੱਡੀਆਂ ਜਿੰਨੇ ਵੀ ਬਾਰਡਰਾਂ ਤੇ ਕਿਸਾਨ ਨੇ ਉੱਥੇ ਲਾਤੀਆਂ। ਤੇ ਸਾਡੇ ਕੋਲੇ ਦੋ ਮੰਤਰੀ ਤੇ ਇੱਕ ਐਮਐਲਏ ਅੱਖਾਂ ਦੇ ਡਾਕਟਰ ਨੇ, ਸਪੈਸ਼ਲਿਸਟ ਨੇ। ਰਾਜਪੁਰੇ ਦੇ ਹਸਪਤਾਲ 'ਚ ਮੈਂ ਇੰਚਾਰਜ ਦੇ ਤੌਰ ਤੇ ਡਾਕਟਰ ਚੰਨੀ, ਡਾਕਟਰ ਚਰਨਜੀਤ ਸਿੰਘ ਚੰਨੀ ਜੀ, ਜਿਹੜੇ ਚਮਕੌਰ ਸਾਹਿਬ ਤੋਂ ਨੇ, ਅੱਖਾਂ ਦੇ ਡਾਕਟਰ ਨੇ, ਉਹਨਾਂ ਦੀ ਡਿਊਟੀ ਲਾਈ ਹੈ ਕਿ ਤੁਸੀਂ ਇੱਥੇ ਇੰਚਾਰਜ ਰਹਿਣਾ। ਡਾਕਟਰ ਬਲਬੀਰ ਆ ਖੁਦ ਅੱਖਾਂ ਦੇ ਡਾਕਟਰ ਨੇ, ਜਿਹੜੇ ਸਿਹਤ ਮੰਤਰੀ ਨੇ, ਉਹ ਪਟਿਆਲੇ 'ਚ ਰਹਿਣਗੇ। ਡਾਕਟਰ ਬਲਜੀਤ ਕੌਰ ਜਿਹੜੇ ਅੱਖਾਂ ਦੇ ਮੰਨੇ ਪਰਮੰਨੇ ਡਾਕਟਰ ਨੇ, ਉਹਨਾਂ ਦੀ ਡਿਊਟੀ ਮੈਂ ਪਾਤੜਾਂ ਤੇ ਖਨੌਰੀ ਲਾਈ ਹੈ, ਕਿਉਂਕਿ ਜ਼ਿਆਦਾਤਰ ਕੇਸ ਜਿਹੜੇ ਨੇ ਟੀਅਰ ਗੈਸ ਕਰਕੇ, ਅੱਥਰੂ ਗੈਸ ਦੇ ਗੋਲਿਆਂ ਕਰਕੇ ਅੱਖਾਂ ਤੇ ਆ ਰਹੇ ਨੇ। ਉਹ ਕਿਉਂਕਿ ਮੰਤਰੀ ਨੇ, ਐਮਐਲਏ ਨੇ, ਉਹ ਡਿਸੀਜਨ ਲੈ ਸਕਦੇ ਨੇ, ਡੀਸੀ ਨੂੰ ਆਰਡਰ ਕਰ ਸਕਦੇ ਨੇ, ਐਸਡੀਐਮ ਨੂੰ ਆਰਡਰ ਕਰ ਸਕਦੇ ਨੇ, ਸੀਐਮਓ ਨੂੰ, ਐਸਐਮਓ ਨੂੰ ਆਰਡਰ ਕਰ ਸਕਦੇ ਆ। ਅਸੀਂ ਉਹ ਉੱਥੇ ਉਹਨਾਂ ਦੀ ਡਿਊਟੀ ਲਾਤੀ ਤਾਂ ਕਿ ਇਸ ਕਰਕੇ ਕਿਸੇ ਕਿਸਾਨ ਦੀ ਜਾਂ ਕਿਸੇ ਨੌਜਵਾਨ ਦੀ ਕੋਈ ਕੈਜੁਅਲਟੀ ਨਾ ਹੋਵੇ, ਕੋਈ ਨੁਕਸਾਨ ਨਾ ਹੋਵੇ ਕਿ ਉਹ ਟਾਈਮ ਤੇ ਸੰਭਾਲਿਆ ਨਹੀਂ ਗਿਆ। ਪਰ ਹਰਿਆਣਾ ਪੁਲਿਸ ਨੂੰ ਅਸੀਂ ਅੱਜ ਵੀ ਕਿਹਾ ਕਿ ਤੁਸੀਂ ਆਪਦੇ ਵੱਲੋਂ ਪਹਿਲ ਨਾ ਕਰੋ, ਤੁਸੀਂ ਕਿਉਂ ਛੇੜਦੇ ਹੋ? ਉਹ ਜਦੋਂ ਕੁਝ ਵੀ ਕਰਦੇ ਨੇ ਤਾਂ ਸਾਡਾ ਜਿਹੜੇ ਨੌਜਵਾਨ ਨੇ ਜੋਸ਼ ਹੈ, ਜੋਸ਼ ਦੇ ਵਿੱਚ ਆ ਕੇ ਉਹ ਵੀ ਕੁਝ ਕਰ ਦਿੰਦੇ ਨੇ। ਸੋ ਅੱਜ ਸ਼ੁਭਕਰਨ ਦੇ ਪਰਿਵਾਰ ਨਾਲ ਮੈਂ ਹਮਦਰਦੀ ਪ੍ਰਗਟ ਕਰਦਾ। ਮੈਂ ਸ਼ੁਭਕਰਨ ਨੂੰ ਵਾਪਸ ਤਾਂ ਲਿਆ ਨਹੀਂ ਸਕਦਾ, ਪਰ ਇੰਨਾ ਕੁ ਮੈਂ ਅਸ਼ੋਰ ਕਰ ਸਕਦਾ, ਇੰਨਾ ਕੁ ਮੈਂ ਗਰੰਟੀ ਦਿੰਦਾ ਕਿ ਇਸ ਪਰਿਵਾਰ ਦੇ ਨਾਲ ਖੜੂੰਗਾ, ਆਰਥਿਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ, ਕਿਉਂਕਿ ਦੋ ਭੈਣਾਂ ਨੇ ਤੇ ਜੋ ਵੀ ਪਰਿਵਾਰ ਨੂੰ ਚਾਹੀਦਾ ਹੋਊਗਾ ਆਰਥਿਕ ਸਹਾਇਤਾ ਵੱਧ ਤੋਂ ਵੱਧ, ਤੇ ਨਾਲ ਭੈਣਾਂ ਨੂੰ ਪੜ੍ਹਾਉਣਾ ਹੈ, ਵੱਡੀਆਂ ਨੇ, ਛੋਟੀਆਂ ਨੇ, ਮੈਨੂੰ ਹਜੇ ਪਤਾ ਨਹੀਂ ਇਸ ਬਾਰੇ ਲੱਗਿਆ। ਬਾਕੀ ਨਾਲ ਦੀ ਨਾਲ ਇਹ ਵੀ ਮੈਂ ਐਲਾਨ ਕਰਨਾ ਚਾਹੁੰਦਾ ਕਿ ਪਰਚਾ ਵੀ ਹੋਊਗਾ, ਪੋਸਟਮਾਰਟਮ ਤੋਂ ਬਾਅਦ ਪਰਚਾ ਕਰਕੇ ਜਾਂਚ ਕਰਾਂਗੇ ਤੇ ਜਿਹੜੇ ਅਧਿਕਾਰੀ ਜਾਂ ਜਿਹੜੇ ਜ਼ਿੰਮੇਦਾਰ ਨੇ ਸ਼ੁਭਕਰਨ ਦੀ ਮੌਤ ਦੇ, ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਦਾ ਵੀ ਸਾਹਮਣਾ ਕਰਨਾ ਪਊਗਾ, ਕਿਉਂਕਿ 2 ਕਿੱਲਿਆਂ ਦਾ ਮਾਲਕ ਸ਼ੁਭਕਰਨ ਕੋਈ ਫੋਟੋਆਂ ਖਿਚਾਉਣ ਨਹੀਂ ਆਇਆ ਸੀ, ਕੋਈ ਵੀਡੀਓ ਬਣਾਉਣ ਨਹੀਂ ਆਇਆ ਸੀ। ਉਹ ਆਪਣੇ 2 ਕਿੱਲਿਆਂ ਨੂੰ ਬਚਾਉਣ ਆਇਆ ਸੀ ਜਾਂ 2 ਕਿੱਲਿਆਂ ਦੀ ਕਮਾਈ ਦਾ ਮੁੱਲ, ਜਿਹੜੀ ਫਸਲ ਹੈ ਉਹਦਾ ਮੁੱਲ ਮੰਗਣ ਆਇਆ ਸੀ। ਇਸ ਮਾਮਲੇ 'ਚ ਪੰਜਾਬ ਸਰਕਾਰ ਬਿਲਕੁਲ ਕਿਸਾਨਾਂ ਦੇ ਨਾਲ ਖੜੀ ਹੈ। ਕਈ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਸੈਂਟਰ ਵਾਲਿਆਂ ਵੱਲੋਂ, ਰਾਸ਼ਟਰਪਤੀ ਰਾਜ ਲਾ ਦਿਆਂਗੇ, ਧਮਕੀਆਂ ਟਾਈਪ ਗੱਲਾਂ ਕੀਤੀਆਂ ਜਾ ਰਹੀਆਂ ਨੇ, ਰਾਸ਼ਟਰਪਤੀ ਰਾਜ ਲਾ ਦਿਆਂਗੇ। ਇੱਕ ਵਾਰੀ ਨਹੀਂ ਜੀ, 100 ਵਾਰੀ ਰਾਸ਼ਟਰਪਤੀ ਰਾਜ ਲਾ ਦਿਓ, ਮੈਂ 100 ਕੁਰਸੀਆਂ ਕੁਰਬਾਨ ਕਰ ਦੂੰਗਾ, ਮੈਂ 100 ਕੁਰਸੀਆਂ ਨੂੰ ਲੱਤ ਮਾਰ ਦੂੰਗਾ, ਪਰ ਮੈਂ ਇੱਕ ਵੀ ਸ਼ੁਭਕਰਨ ਮਰਨ ਨਹੀਂ ਦੇਣਾ। ਸ਼ੁਭਕਰਨ ਦੀ ਮੌਤ ਤੇ ਮੈਨੂੰ ਅਫਸੋਸ ਹੈ। ਸਾਡੇ ਸ਼ੁਭਕਰਨਾਂ ਤੇ ਗੋਲੀਆਂ ਨਾ ਚਲਾਓ, ਸਾਡੀਆਂ ਕੁਰਸੀਆਂ ਕੋਈ ਮਾਇਨੇ ਨਹੀਂ ਰੱਖਦੀਆਂ, ਤੁਸੀਂ ਧਮਕੀਆਂ ਦੇ ਰਹੇ ਹੋ। ਮਨੀਪੁਰ ਬਾਰੇ ਸੋਚੋ, ਹਰਿਆਣਾ ਜਿਹੜੀ ਸਰਕਾਰ ਹੈ ਉਹ ਨੂੰਹ ਦੇ ਵਿੱਚ ਜੋ ਹੋਇਆ ਉਹਦੇ ਬਾਰੇ ਸੋਚੇ। ਸੋ ਇਸ ਕਰਕੇ ਸਾਨੂੰ ਇਸ ਤਰ੍ਹਾਂ ਡਰਾਉਣ ਦੀ ਕੋਸ਼ਿਸ਼ ਨਾ ਕਰੋ।
ਇੱਕ ਵਾਰੀ ਲਾਉਂਦੇ ਰਾਸ਼ਟਰਪਤੀ ਰਾਜ, 100 ਵਾਰੀ ਲਾਓ, ਪਰ ਮੈਂ ਪੰਜਾਬ ਦੇ ਲੋਕਾਂ ਦੇ ਨਾਲ ਖੜੂੰਗਾ। ਔਰ ਇੱਕ ਵਾਰੀ ਫੇਰ ਮੈਂ ਸ਼ਾਂਤੀ ਦੀ ਅਪੀਲ ਵੀ ਕਰਦਾ, ਆਪਣੇ ਵਾਲੇ ਪਾਸਿਓਂ ਸ਼ਾਂਤੀ ਰੱਖਿਓ, ਕਿਉਂਕਿ ਆਪਾਂ ਨੂੰ ਗੁਰੂ ਸਾਹਿਬ ਨੇ ਇਹ ਪ੍ਰੇਰਨਾ ਦਿੱਤੀ ਹੋਈ ਹੈ ਕਿ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ। ਔਰ ਮੈਨੂੰ ਉਮੀਦ ਹੈ ਕਿ ਕੇਂਦਰ ਸਰਕਾਰ ਦੇ ਕੰਨਾਂ ਤੇ ਜੂੰ ਸਰਕੂਗੀ, ਕੁਝ ਥੋੜ੍ਹਾ ਬਹੁਤ ਰਹਿਮ ਜਿਹੜਾ ਉਹ ਤਾਨਾਸ਼ਾਹਾਂ ਦੇ ਦਿਲ 'ਚ ਆਵੇ ਕਿ ਦੇਸ਼ ਦਾ ਕਿਸਾਨ, ਦੇਸ਼ ਦਾ ਅੰਨਦਾਤਾ ਜਿਹੜਾ ਪੂਰੇ ਦੇਸ਼ ਦੇ ਵਿੱਚ ਅੰਦੋਲਿਤ ਕਿਉਂ ਹੈ, ਉਹਦੇ ਬਾਰੇ ਕੋਈ ਫੈਸਲਾ ਲੈਣ, ਤਾਂ ਕਿ ਸਟੇਟਾਂ ਨੂੰ ਜਾਂ ਕਿਸੇ ਖੇਤਰ ਨੂੰ ਕੋਈ ਇਸ ਤਰ੍ਹਾਂ ਦੀ ਲਾਅ ਐਂਡ ਆਰਡਰ ਦੀ ਸਥਿਤੀ ਦਾ ਸਾਹਮਣਾ ਨਾ ਕਰਨਾ ਪਵੇ। ਲਾਅ ਐਂਡ ਆਰਡਰ ਬਿਲਕੁਲ ਕੰਟਰੋਲ 'ਚ ਹੈ। ਲਾਅ ਐਂਡ ਆਰਡਰ ਨੂੰ ਖਰਾਬ ਕਰਨ 'ਚ ਹਰਿਆਣਾ ਪੁਲਿਸ ਜ਼ਿਆਦਾ ਜ਼ਿੰਮੇਦਾਰ ਹੈ। ਅਸੀਂ ਉਹਨਾਂ ਨੂੰ ਕੁਝ ਨਹੀਂ ਕਹਿ ਰਹੇ, ਨਾ ਹੀ ਉਹ ਸਾਨੂੰ ਕੁਝ ਕਹਿ ਰਹੇ ਹੈ। ਅਸੀਂ ਤਾਂ ਬਲਕਿ ਜੇ ਲੇਡੀਜ਼ ਆਈਆਂ ਹੋਈਆਂ ਉੱਥੇ ਪੋਰਟੇਬਲ ਬਾਥਰੂਮ, ਪਾਣੀ, ਜੋ ਮਨੁੱਖੀ ਜੋ ਉਹਨਾਂ ਦੇ ਅਧਿਕਾਰ ਨੇ, ਫੰਡਾਮੈਂਟਲ ਰਾਈਟਸ ਨੇ, ਅਸੀਂ ਉਹ ਪ੍ਰੋਵਾਈਡ ਕਰਾਵਾਂਗੇ। ਬਾਕੀ ਤੁਹਾਡੀਆਂ ਧਮਕੀਆਂ ਧਮਕੀਆਂ ਤੋਂ ਅਸੀਂ ਡਰਦੇ ਨਹੀਂ। ਹਾਂ, ਸ਼ੁੱਭਕਰਨ ਦੀ ਮੌਤ ਦਾ ਬਹੁਤ ਅਫਸੋਸ ਹੈ, ਬਹੁਤ ਅਫਸੋਸ ਹੈ। ਔਰ ਮੈਂ ਫੇਰ ਕਹਿਣਾ ਸੈਂਟਰ ਸਰਕਾਰ ਨੂੰ ਕਿ ਗੱਲਾਂ ਕਰਕੇ ਜਿਹੜੀਆਂ ਮੰਗਾਂ ਨੇ ਸਾਰੀਆਂ ਯੂਨੀਅਨਾਂ ਨੂੰ ਬੁਲਾ ਕੇ, ਆਰਥਿਕ ਆਪਣੇ ਮਾਹਰ ਬੁਲਾ ਕੇ ਖੇਤੀ ਦੇ ਮੰਗਾਂ ਤੇ ਗੌਰ ਕਰੋ, ਨਾ ਕਿ ਆਪਣੀ ਹੀ ਜਿਹੜੀ ਚੌਧਰ 'ਚ ਜਾਂ ਆਪਣੀ ਆਕੜ 'ਚ ਰਹੋ ਕਿ ਸਾਨੂੰ ਕੀ ਫਰਕ, ਕੋਈ ਫਰਕ ਨਹੀਂ ਪੈਂਦਾ, ਇਨਕਾ ਕਿਆ ਹੈ, ਇਹ ਤੋ ਗੋਲੀਆਂ ਖਾ ਕੇ ਚਲੇ ਜਾਏਂਗੇ। ਜ਼ਖਮ ਜਿਹੜੇ ਨੇ ਉਹ ਛੇਤੀ ਭਰਦੇ ਨਹੀਂ। ਸੋ ਇਸ ਕਰਕੇ ਮੇਰਾ ਅੱਜ ਇੱਥੇ ਆਉਣ ਦਾ ਮਕਸਦ, ਤੁਹਾਡੇ ਸਾਹਮਣੇ ਸਾਰਿਆਂ ਨੂੰ ਬੋਲਣ ਦਾ ਮਕਸਦ ਇਹ ਹੈ ਕਿ ਪੰਜਾਬ ਸਰਕਾਰ ਦਾ ਇਹ ਫੈਸਲਾ, ਪੰਜਾਬੀਆਂ ਦਾ, 3.5 ਕਰੋੜ ਪੰਜਾਬੀਆਂ ਦਾ ਮੁਖੀਆ ਹੋਣ ਦੇ ਨਾਤੇ ਮੈਂ ਬਾਕੀ ਵੀ ਸਾਰੇ ਪੰਜਾਬੀਆਂ ਦਾ ਧਿਆਨ ਰੱਖਣਾ ਹੈ। ਸਪਲਾਈ ਰੁਕ ਗਈ, ਤੇਲ, ਡੀਜ਼ਲ, ਪੈਟਰੋਲ ਦੀ ਕਮੀ ਨਾ ਹੋ ਜੇ, ਹੋਰ ਜਿਹੜਾ ਵਪਾਰ ਹੁੰਦਾ ਹੈ ਦੇਸ਼ ਨਾਲ, ਜਿਹੜਾ ਜੰਮੂ ਹਿਮਾਚਲ ਵੀ ਰੁਕ ਗਿਆ, ਸੋ ਆਰਥਿਕ ਨੁਕਸਾਨ ਨਾ ਹੋਵੇ। ਮੈਂ ਇਸੇ ਕਰਕੇ ਸੈਂਟਰ ਸਰਕਾਰ ਨੂੰ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਨੇ, ਮੈਂ ਉਹਦੇ 'ਚ ਇਹ ਕਿਹਾ ਕਿ ਜਲਦੀ ਤੋਂ ਜਲਦੀ ਇਹਨੂੰ ਨਿਬੇੜੋ, ਕਿਉਂਕਿ ਇਹ ਮੰਗਾਂ ਇਹਨਾਂ ਦੀਆਂ ਜਾਇਜ਼ ਨੇ, ਤੁਸੀਂ ਇਹਨਾਂ ਨਾਲ ਗੱਲ ਕਰੋ। 3 ਸਾਲ ਪਹਿਲਾਂ ਤੁਸੀਂ ਇਹਨਾਂ ਨਾਲ ਗੱਲ ਕਰਦੇ ਸੀ, ਉਸ ਵੇਲੇ ਤਾਂ ਟੀਵੀ ਤੇ ਆ ਕੇ ਪ੍ਰਧਾਨ ਮੰਤਰੀ ਸਾਹਿਬ ਨੇ ਕਹਿਤਾ ਸੀ ਕਿ ਮੇਰੀ ਤਪੱਸਿਆ 'ਚ ਕੋਈ ਕਮੀ ਰਹਿ ਗਈ ਤੇ ਮੈਂ ਇਹ ਕਾਨੂੰਨ ਪਾਸ ਨਹੀਂ ਕਰਵਾ ਸਕਿਆ ਜਾਂ ਲੋਕਾਂ ਦੇ ਦਿਲਾਂ 'ਚੋਂ ਪਾਸ ਨਹੀਂ ਹੋ ਸਕੇ। ਪ੍ਰਧਾਨ ਮੰਤਰੀ ਜੀ, ਸ਼ਾਇਦ ਹੁਣ 3 ਸਾਲਾਂ 'ਚ ਤੁਹਾਡੀ ਤਪੱਸਿਆ ਪੂਰੀ ਹੋ ਗਈ ਹੋਣੀ, ਕਿਰਪਾ ਕਰਕੇ ਆਪਣੀ ਤਪੱਸਿਆ ਪੂਰੀ ਹੋਣ ਤੇ ਕੋਈ ਖੁਸ਼ਖਬਰੀ ਕਿਸਾਨਾਂ ਨੂੰ ਦਿਓ। ਸਤਿ ਸ਼੍ਰੀ ਅਕਾਲ ਜੀ।
ਫਰਾਂਸ ਦੀ ਰਾਜਧਾਨੀ ਪੈਰਿਸ ਦੇ ਵਿੱਚ ਵੀ ਕਿਸਾਨਾਂ ਨੇ ਟਰੈਕਟਰ ਲੈ ਕੇ ਗਏ ਹੈ। ਇੱਥੇ ਪਤਾ ਨਹੀਂ ਕਿਉਂ ਇਹੋ ਜਿਹੀ ਤੰਗੀ ਹਕੂਮਤ ਨੂੰ ਹੈ ਕਿ ਅਸੀਂ ਸਿੱਖ ਹੈ ਤਾਂ ਕਿਉਂ ਕਰਕੇ। ਸਬੂਤ ਮੇਰੇ ਕੋਲ ਇਹ ਹੈ ਕਿ ਨਰਿੰਦਰ ਮੋਦੀ ਦੀ ਕੈਬਨਿਟ ਦੇ ਵਿੱਚ ਕੋਈ ਸਿੱਖ ਵਜ਼ੀਰ ਨਹੀਂ ਹੈ, ਕੈਬਨਿਟ ਮਿਨਿਸਟਰ। ਸੁਪਰੀਮ ਕੋਰਟ ਦੇ ਵਿੱਚ ਕੋਈ ਸਿੱਖ ਜੱਜ ਨਹੀਂ ਹੈ। ਜਿਹੜੇ ਵੱਡੇ ਵੱਡੇ ਸ਼ਾਹੂਕਾਰ ਹੈ, ਅੰਬਾਨੀ ਸ਼ਾਨੀ ਵਰਗੇ, ਉਹਨਾਂ ਦੇ ਕਰੋੜਾਂ ਅਰਬਾਂ ਰੁਪਇਆਂ ਦੇ ਜਿਹੜੇ ਕਰਜ਼ੇ ਉਹ ਮਾਫ ਕੀਤੇ ਗਏ ਹੈ। ਤੇ ਜੇ ਇਹਨਾਂ ਠੱਗਾਂ ਦੇ ਹੋ ਸਕਦੇ ਹੈ, ਸਾਡੇ ਨਾਲ ਕਿਉਂ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਜਾ ਰਿਹਾ ਹੈ? ਇਹ ਮੋਦੀ ਬੀਜੇਪੀ ਆਰਐਸਐਸ ਸਰਕਾਰ ਨੇ ਇਹ ਉਹੋ ਜਿਹੇ ਹਾਲਾਤ ਪੈਦਾ ਹੋ ਗਏ ਹੈ ਜਿਹੋ ਜਿਹੇ ਬੰਗਲਾਦੇਸ਼ ਦੇ ਵਿੱਚ ਸੀਗੇ। ਤੇ ਜੇ ਇਹ ਜਿੱਦ ਮੋਦੀ ਸਾਹਿਬ ਦੀ ਚੱਲਦੀ ਰਹੀ ਤਾਂ ਇਹ ਕਹਿੰਦੇ ਆ ਕਿ ਅਸੀਂ ਤੀਜੀ ਵਾਰੀ ਪ੍ਰਾਈਮ ਮਿਨਿਸਟਰ ਬਣਨਾ, ਇਹਨਾਂ ਨੂੰ ਕੁਝ ਦੇਣਾ ਨਾ ਪੈ ਜੇ। ਮੈਂ ਤਾਂ ਇਹ ਕਹਿੰਦਾ, ਸਿੱਖ ਮੋਦੀ ਸਾਹਿਬ ਕਦੇ ਨਹੀਂ ਡਰਦਾ ਮਰਨ ਤੋਂ। ਅਸੀਂ ਹੈਗੇ ਹਾਂ ਇੱਜ਼ਤਦਾਰ ਇਨਸਾਨ, ਅਸੀਂ ਆਪਣੀ ਇੱਜ਼ਤ ਦੇ ਲਈ ਮਰ ਸਕਦੇ ਹਾਂ, ਪਰ ਅਸੀਂ ਲੇਲੜੀਆਂ ਨਹੀਂ ਕੱਢਣੀਆਂ ਤੁਹਾਡੇ ਕੋਲੇ। 1962 ਦੇ ਵਿੱਚ 40,000 ਸਕੁਅਰ ਕਿਲੋਮੀਟਰ ਚੀਨ ਨੂੰ ਲਟਾਤਾ। 2020 ਦੇ ਵਿੱਚ 8000 ਕਿਲੋਮੀਟਰ ਹੋਰ ਚੀਨ ਨੂੰ ਲਟਾਤਾ। ਜਿੱਥੇ ਹੱਥ ਪਾਉਣਾ ਚਾਹੀਦਾ ਉੱਥੇ ਪੈਂਦਾ ਨਹੀਂ, ਬੇਹਥਿਆਰੇ ਸਿੱਖ ਜ਼ਿਮੀਂਦਾਰਾਂ ਦੇ ਉੱਤੇ ਪਾਈ ਫਿਰਦੇ ਆ।
ਡੀਸੀ ਦਫ਼ਤਰ ਆ ਕੇ ਮੰਗ ਪੱਤਰ ਦਿੱਤਾ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਤਿੰਨ ਯਾਦ ਪੱਤਰ ਦਿੱਤੇ ਹੈ। ਇੱਕ ਤਾਂ ਜਿਹੜਾ ਕਿਸਾਨਾਂ ਦੇ ਉੱਤੇ ਜ਼ੁਲਮ ਹੋ ਰਿਹਾ, ਇਹ ਹੱਦ ਟੱਪ ਗਿਆ। ਟਰੈਕਟਰਾਂ ਦੇ ਉੱਤੇ ਫਰਾਂਸ ਦੇ ਵਿੱਚ ਵੀ ਮੋਰਚੇ ਲੱਗੇ ਹੈ। ਫਰਾਂਸ ਦੀ ਰਾਜਧਾਨੀ ਪੈਰਿਸ ਦੇ ਵਿੱਚ ਵੀ ਕਿਸਾਨਾਂ ਨੇ ਟਰੈਕਟਰ ਲੈ ਕੇ ਗਏ ਹੈ। ਇੱਥੇ ਪਤਾ ਨਹੀਂ ਕਿਉਂ ਇਹੋ ਜਿਹੀ ਤੰਗੀ ਹਕੂਮਤ ਨੂੰ ਹੈ ਕਿ ਅਸੀਂ ਸਿੱਖ ਹੈ ਤਾਂ ਕਿਉਂ ਕਰਕੇ। ਸਬੂਤ ਮੇਰੇ ਕੋਲ ਇਹ ਹੈ ਕਿ ਨਰਿੰਦਰ ਮੋਦੀ ਦੀ ਕੈਬਨਿਟ ਦੇ ਵਿੱਚ ਕੋਈ ਸਿੱਖ ਵਜ਼ੀਰ ਨਹੀਂ ਹੈ, ਕੈਬਨਿਟ ਮਿਨਿਸਟਰ। ਸੁਪਰੀਮ ਕੋਰਟ ਦੇ ਵਿੱਚ ਕੋਈ ਸਿੱਖ ਜੱਜ ਨਹੀਂ ਹੈ। ਸਾਰੇ ਚੀਫ ਜਸਟਿਸ ਜਿੰਨੇ ਵੀ ਸੂਬਿਆਂ ਦੇ ਹੈ, ਉਹਨਾਂ ਵਿੱਚੋਂ ਕੋਈ ਸਿੱਖ ਨਹੀਂ ਹੈ। Navy, air force ਤੇ ਆਰਮੀ ਦੇ ਵਿੱਚ ਕੋਈ ਸਿੱਖ ਜਰਨੈਲ ਸਾਨੂੰ ਦਿਖਦਾ ਨਹੀਂ ਹੈ। ਸਾਡੀ ਪਾਰਲੀਮੈਂਟ ਦੇ ਵਿੱਚ ਛੋਟੇ ਤੋਂ ਉੱਤੋਂ ਤੱਕ ਕੋਈ ਵੀ ਸਿੱਖ ਸਾਨੂੰ ਦਿਖਦਾ ਨਹੀਂ ਹੈ। ਮੇਰਾ ਮਤਲਬ ਹੈ ਕਿ ਇਹ ਸਿੱਖ ਕਿੱਥੇ ਜਾਣਗੇ ਫਿਰ? ਇਹ ਜਿਹੜਾ ਮੋਰਚਾ ਲੱਗਿਆ ਹੋਇਆ, ਇਹਦਾ ਖਤਰਾ ਹੈ ਕਿ ਇਹ ਬਾਰਡਰ ਨਾ ਟੱਪ ਜਾਵੇ ਇੰਟਰਨੈਸ਼ਨਲ, ਤੇ ਇਸ ਨੂੰ ਸਿੱਧੀ ਤਰ੍ਹਾਂ ਤੈਅ ਕੀਤਾ ਜਾਵੇ ਔਰ ਆਰਟੀਕਲ 14 ਦੇ ਮੁਤਾਬਕ ਸਾਰੇ ਸ਼ਹਿਰੀ ਇੱਕੋ ਹੈ। ਤੇ ਜੇ ਦਿੱਲੀ ਦੇ ਵਿੱਚ ਹੋਰ ਮੁਜ਼ਾਹਰੇ ਹੋ ਰਹੇ ਹੈ, ਤਾਂ ਫਿਰ ਕਿਸਾਨਾਂ ਦਾ ਮੁਜ਼ਾਹਰਾ ਕਿਉਂ ਨਹੀਂ ਹੋ ਸਕਦਾ ਹੈਗਾ? ਤੇ ਫਿਰ ਪਾਰਲੀਮੈਂਟ ਬੁਲਾਈ ਜਾ ਸਕਦੀ ਹੈ, ਅਜੇ ਭੰਗ ਤਾਂ ਕੀਤੀ ਨਹੀਂ, ਅਜੇ ਤਾਂ ਉਸ ਨੂੰ ਸਿਰਫ ਮੁਅੱਤਲ ਕੀਤਾ। ਜਿਹੜੀ ਚੀਜ਼ ਮੁਅੱਤਲ ਕੀਤੀ ਹੋਵੇ, ਉਹ ਸੁਰਜੀਤ ਹੋ ਜਾਂਦੀ ਹੈ। ਜਦੋਂ ਭੰਗ ਹੀ ਨਹੀਂ ਹੋਈ ਪਾਰਲੀਮੈਂਟ, ਪਾਰਲੀਮੈਂਟ ਹੁਣ ਬੁਲਾਈ ਜਾ ਸਕਦੀ ਹੈ ਤੇ ਆਪਣੇ ਕਾਨੂੰਨ ਇਹਨਾਂ ਦੇ ਪਾਸ ਕਰਨ। ਇੱਕ ਤਾਂ ਜਿਹੜੇ ਕਰਜ਼ਾਈ ਹੈਗੇ ਆ ਕਿਸਾਨ, ਜਿਵੇਂ 1947 ਤੋਂ ਪਹਿਲਾਂ ਪੰਜਾਬ ਦੀ ਗੌਰਮੈਂਟ ਦੇ ਖੇਤੀਬਾੜੀ ਵਜ਼ੀਰ ਸਰ ਛੋਟੂ ਰਾਮ ਨੇ ਲੀਕ ਮਾਰਤੀ ਸੀ ਸਾਰੇ ਕਿਸਾਨਾਂ ਦੇ ਕਰਜ਼ਿਆਂ ਦੇ ਉੱਤੇ, ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਕਿ ਲੀਕ ਵੱਜੇ ਸਾਰੇ ਕਿਸਾਨਾਂ ਦੇ ਕਰਜ਼ਿਆਂ ਦੇ ਉੱਤੇ, ਮੁਆਵਜ਼ਾ ਦਿੱਤਾ ਜਾਏ ਜਿਨ੍ਹਾਂ ਨੇ ਖੁਦਕੁਸ਼ੀ ਕੀਤੀ ਹੈ, MSP ਲਾਗੂ ਕੀਤਾ ਜਾਵੇ, ਸਵਾਮੀਨਾਥਨ ਰਿਪੋਰਟ ਲਾਗੂ ਕੀਤੀ ਜਾਵੇ। ਇਹ ਬਹੁਤੀਆਂ ਵੱਡੀਆਂ ਗੱਲਾਂ ਨਹੀਂ ਹੈ। ਜਿਹੜੇ ਵੱਡੇ ਵੱਡੇ ਸ਼ਾਹੂਕਾਰ ਹੈ, ਅੰਬਾਨੀ ਸ਼ਾਨੀ ਵਰਗੇ, ਉਹਨਾਂ ਦੇ ਕਰੋੜਾਂ ਅਰਬਾਂ ਰੁਪਇਆਂ ਦੇ ਜਿਹੜੇ ਕਰਜ਼ੇ ਉਹ ਮਾਫ ਕੀਤੇ ਗਏ ਹੈ। ਤੇ ਜੇ ਇਹਨਾਂ ਠੱਗਾਂ ਦੇ ਹੋ ਸਕਦੇ ਹੈ, ਤੇ ਫਿਰ ਜਿਹੜਾ ਸਾਨੂੰ ਅੰਨ ਦਿੰਦਾ ਹੈ, ਲਾਲ ਬਹਾਦਰ ਸ਼ਾਸਤਰੀ ਪ੍ਰਾਈਮ ਮਿਨਿਸਟਰ ਹੋਇਆ ਇੰਡੀਆ ਦਾ, ਉਹਦਾ ਨਾਅਰਾ ਸੀ ਜੈ ਜਵਾਨ ਜੈ ਕਿਸਾਨ। ਤੇ ਇੱਥੇ ਤਾਂ BJP ਦੇ ਥੱਲੇ ਇਹ ਪਾਰਟੀ ਹੈਗੀ ਹੈ ਦੁਕਾਨਦਾਰਾਂ ਦੀ, ਨਫੇ ਕਰਨ ਵਾਲਿਆਂ ਦੀ, ਲੁਟੇਰਿਆਂ ਦੀ। ਇਸ ਨੂੰ ਕੋਈ ਜ਼ਿਮੀਂਦਾਰੇ ਦੇ ਉੱਤੇ, ਖੇਤ ਮਜ਼ਦੂਰ ਦੇ ਉੱਤੇ ਕੋਈ ਧਿਆਨ ਨਹੀਂ ਹੈ। ਅਸੀਂ ਚਾਹੁੰਦੇ ਹਾਂ ਕਿ ਪਾਕਿਸਤਾਨ ਦਾ ਬਾਰਡਰ ਇੱਥੋਂ ਅੰਮ੍ਰਿਤਸਰ ਤੋਂ ਖੁੱਲ੍ਹੇ, ਜਿਹਦੇ ਨਾਲ ਸਾਡਾ ਵਪਾਰ ਪਾਕਿਸਤਾਨ ਤੇ ਵੈਸਟ ਏਸ਼ੀਆ, ਚੀਨ ਤੇ ਰੂਸ ਦੇ ਨਾਲ ਹੋਵੇ, ਇਰਾਨ ਤੱਕ, ਜਿੱਥੇ ਸਾਡੀਆਂ ਜਿੰਸਾਂ ਦੀਆਂ ਕੀਮਤਾਂ ਬਹੁਤ ਚੰਗੀ ਤਰ੍ਹਾਂ ਪੈਂਦੀਆਂ। ਅੱਜ ਪਾਕਿਸਤਾਨ ਦੇ ਵਿੱਚ ਤੋਟ ਹੈ ਕਣਕ ਦੀ, ਤੇ ਪਾਕਿਸਤਾਨ ਮੰਗਾ ਰਿਹਾ ਕਣਕ ਰੂਸ ਤੋਂ। ਤਾਂ ਮੇਰਾ ਮਤਲਬ ਹੈ ਕਿ ਜਦੋਂ ਸਾਡੇ ਨਾਲ ਵੱਟ ਨਾਲ ਵੱਟ ਲੱਗਦੀ ਹੈ, ਅਸੀਂ ਤਾਂ ਭਰੀਆਂ ਸਿੱਟ ਸਕਦੇ ਹਾਂ ਦੂਜੇ ਪਾਸੇ। ਸਾਡੇ ਨਾਲ ਕਿਉਂ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਜਾ ਰਿਹਾ ਹੈ ਇਹ ਮੋਦੀ, BJP, RSS ਸਰਕਾਰ ਨੇ?
ਇਹ ਉਹੋ ਜਿਹੇ ਹਾਲਾਤ ਪੈਦਾ ਹੋ ਗਏ ਹੈ ਜਿਹੋ ਜਿਹੇ ਬੰਗਲਾਦੇਸ਼ ਦੇ ਵਿੱਚ ਸੀਗੇ, ਜਦੋਂ ਰਹਿਮਾਨ ਨੇ ਪਾਰਲੀਮੈਂਟ ਦੇ ਵਿੱਚ ਸੀਟਾਂ ਜਿੱਤ ਲਈਆਂ ਸੀਗੀਆਂ, ਬੰਗਾਲ ਦੀਆਂ ਸੀਟਾਂ ਜ਼ਿਆਦਾ ਸੀਗੀਆਂ ਤੇ ਉਸ ਨੂੰ ਪ੍ਰਾਈਮ ਮਿਨਿਸਟਰ ਬਣਾਉਣਾ ਸੀਗਾ, ਪਰ ਪੰਜਾਬ ਦੇ ਜਿਹੜੇ ਜ਼ਿੰਮੇਵਾਰ ਅਫਸਰ ਸੀ, ਉਹਨਾਂ ਨੇ ਰਹਿਮਾਨ ਦੀ ਸਰਕਾਰ ਨਹੀਂ ਬਣਾਉਣ ਦਿੱਤੀ। ਰਹਿਮਾਨ ਨੇ ਕਿਹਾ, ਫਿਰ ਅਸੀਂ ਟੁੱਟਦੇ ਹਾਂ। ਕੀ ਹਿੰਦੁਸਤਾਨ ਹੁਣ ਚਾਹੁੰਦਾ ਕਿ ਅਸੀਂ ਟੁੱਟਣ ਦੀ ਇਹ ਕਾਲ ਦਈਏ? ਤੋੜਨ ਦੀ ਕਾਲ ਤਾਂ ਦੇ ਹੀ ਦਿੱਤੀ ਹੈ, ਜਿਹੜਾ ਬੈਰੀਅਰ ਲਾਤਾ। ਹੁਣ ਮੇਰਾ ਮਤਲਬ ਹੈ ਪੰਜਾਬ, ਜੰਮੂ ਕਸ਼ਮੀਰ, ਲਦਾਖ, ਹਿਮਾਚਲ ਦੇ ਦੋ ਜ਼ਿਲ੍ਹੇ ਚੰਬਾ ਤੇ ਕਾਂਗੜਾ ਤੇ ਊਨਾ, ਇਹ ਹਿੰਦੁਸਤਾਨ ਦੇ ਨਕਸ਼ੇ ਤੋਂ ਕੱਟੇ ਗਏ ਆ। ਤੇ ਜੇ ਇਹ ਜਿੱਦ ਮੋਦੀ ਸਾਹਿਬ ਦੀ ਚੱਲਦੀ ਰਹੀ ਤਾਂ ਇਹ ਕਹਿੰਦੇ ਆ ਕਿ ਅਸੀਂ ਤੀਜੀ ਵਾਰੀ ਪ੍ਰਾਈਮ ਮਿਨਿਸਟਰ ਬਣਨਾ ਹੈ। ਇਹਨਾਂ ਨੂੰ ਕੁਝ ਦੇਣਾ ਨਾ ਪੈ ਜੇ, ਮੈਂ ਤਾਂ ਇਹ ਕਹਿੰਦਾ। ਸਿੱਖਾਂ ਨੂੰ ਬਾਹਰ ਦੇ ਮੁਲਕਾਂ ਦੇ ਵਿੱਚ ਸਾਡੀਆਂ ਇੰਟੈਲੀਜੈਂਸ ਏਜੰਸੀਜ਼ ਕਤਲ ਕਰੀ ਜਾ ਰਹੀ ਹੈ। ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਕਰਤਾ, ਰਿਪੁਦਮਨ ਸਿੰਘ ਮਲਿਕ ਨੂੰ ਕਰਤਾ, ਸੁਖਦੂਲ ਸਿੰਘ ਨੂੰ ਕਰਤਾ, ਬਰਤਾਨੀਆ ਦੇ ਵਿੱਚ ਖੰਡੇ ਨੂੰ ਕਰਤਾ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਕਰਤਾ, ਰੋਡੇ ਨੂੰ ਕਰਤਾ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਕਰਤਾ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਕਰਤਾ। ਇਹ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਇਹੋ ਜਿਹੀ ਚੀਜ਼। ਤੇ ਅਮਰੀਕਾ ਨੇ ਇਹ ਮੁਲਜ਼ਮ ਫੜ ਲਏ ਹੈ। ਜਿਸ ਮੁਲਜ਼ਮਾਂ ਨੇ ਪੰਨੂ ਨੂੰ ਕਤਲ ਕਰਨਾ ਸੀ ਅਮਰੀਕਾ ਦੇ ਵਿੱਚ, ਉਹ ਅਮਰੀਕਾ ਨੇ ਸਾਰੀ ਜਾਂਚ ਕਰ ਲਈ ਹੈ ਤੇ ਅਮਰੀਕਾ ਨੇ ਬਿਲਕੁਲ ਇਹਨਾਂ ਨੂੰ ਨਹੀਂ ਛੱਡਣਾ ਜਿੰਨਾ ਚਿਰ ਦੋਸ਼ੀਆਂ ਨੂੰ ਅਮਰੀਕਾ ਦੇ ਹਵਾਲੇ ਨਹੀਂ ਕਰਦੇ ਹੈਗੇ। ਕਿਸਾਨ ਵੀ ਸ਼ਹੀਦ ਕਰ ਦਿੱਤੇ ਹੈ, ਇੱਕ ਗੁਰਦਾਸਪੁਰ ਦਾ ਹੈ, ਇੱਕ ਉਧਰ ਮਾਲਵੇ ਦਾ ਹੈਗਾ, ਔਰ ਡੱਲੇਵਾਲ ਨੂੰ ਵੀ ਹਸਪੀਟਲ ਦੇ ਵਿੱਚ ਰੱਖਿਆ ਹੋਇਆ ਹੈ। ਇੱਕ ਨੂੰ ਸਿਰ ਦੇ ਉੱਤੇ ਸੱਟ ਲੱਗੀ ਹੈ, ਉਸ ਨੂੰ ਪੀਜੀਆਈ ਭੇਜਿਆ ਹੋਇਆ ਹੈ। ਬਾਕੀ ਸਾਰੇ ਰਜਿੰਦਰਾ ਹਸਪੀਟਲ ਦੇ ਵਿੱਚ ਹੈ, ਜਿੱਥੇ ਮੈਂ ਮਿਲ ਕੇ ਆਇਆ ਸਾਰਿਆਂ ਨੂੰ। ਇਹੋ ਜਿਹਾ ਜ਼ਬਰ ਨਹੀਂ ਚੱਲ ਸਕਦਾ। ਸਿੱਖ, ਮੋਦੀ ਸਾਹਿਬ, ਕਦੇ ਨਹੀਂ ਡਰਦਾ ਮਰਨ ਤੋਂ। ਅਸੀਂ ਹੈਗੇ ਹਾਂ ਇੱਜ਼ਤਦਾਰ ਇਨਸਾਨ, ਅਸੀਂ ਆਪਣੀ ਇੱਜ਼ਤ ਦੇ ਲਈ ਮਰ ਸਕਦੇ ਹਾਂ, ਪਰ ਅਸੀਂ ਲੇਲੜੀਆਂ ਨਹੀਂ ਕੱਢਣੀਆਂ ਤੁਹਾਡੇ ਕੋਲੇ।
ਤੇ ਤੁਸੀਂ ਬੰਦੇ ਬਣ ਕੇ ਸਾਡੀ ਗੱਲ ਸੁਣੋ ਔਰ ਇਨਸਾਫ ਦਿਓ ਤੇ ਅਸੀਂ ਆਪਣਾ ਕੰਮ ਸ਼ੁਰੂ ਕਰੀਏ।
ਮਾਨ ਸਾਹਿਬ, ਇੱਕ ਕਿਸਾਨ ਸ਼ਹੀਦ ਹੋ ਗਿਆ ਨੌਜਵਾਨ, ਉਹ ਇੱਕ ਕਿਸਾਨ ਨੌਜਵਾਨ ਸ਼ਹੀਦ ਹੋ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਮੈਂ ਕਹਿ ਤਾਂ ਦਿੱਤਾ ਕਿ ਇਹ ਸਾਡੇ ਮਾਲਵੇ ਦਾ ਇੱਕ ਹੋਇਆ, ਇੱਕ ਗੁਰਦਾਸਪੁਰ ਦਾ ਹੋਇਆ, ਡੱਲੇਵਾਲ ਸਾਹਿਬ ਹਸਪੀਟਲ ਦੇ ਵਿੱਚ ਹੈਗੇ ਆ। ਫਿਰ ਇੱਕ ਪੀਜੀਆਈ ਦੇ ਵਿੱਚ ਚਲੇ ਗਿਆ, ਉਹਦੇ ਸਿਰ ਦੇ ਉੱਤੇ ਸੱਟ ਲੱਗੀ ਹੈ। ਪੁਲਿਸ ਨੇ ਉਹਨਾਂ ਦੀਆਂ ਮੋਟਰਾਂ ਤੋੜਤੀਆਂ, ਟਰੈਕਟਰ ਤੋੜਤੇ ਹੈ। ਉਹਦਾ ਜ਼ਿੰਮੇਵਾਰ ਕੌਣ ਹੋਊਗਾ? ਇਹੋ ਜਿਹੀ ਹਨੇਰਗਰਦੀ ਇੱਥੇ ਪਾਈ ਹੋਈ ਹੈ। ਇਹ ਤਾਂ ਜੰਗ ਦਾ ਇਹ ਮਾਹੌਲ ਬਣਾ ਦਿੱਤਾ। ਚੀਨ ਦੇ ਨਾਲ ਗੱਲ ਨਹੀਂ ਕਰਦੇ ਹੈਗੇ। 1962 ਦੇ ਵਿੱਚ 40,000 ਸਕੁਅਰ ਕਿਲੋਮੀਟਰ ਚੀਨ ਨੂੰ ਲੁਟਾਤਾ। 2020 ਦੇ ਵਿੱਚ 8000 ਕਿਲੋਮੀਟਰ ਹੋਰ ਚੀਨ ਨੂੰ ਲੁਟਾਤਾ। ਜਿੱਥੇ ਹੱਥ ਪਾਉਣਾ ਚਾਹੀਦਾ ਉੱਥੇ ਪੈਂਦਾ ਨਹੀਂ। ਬੇਹਥਿਆਰੇ ਸਿੱਖ ਜ਼ਿਮੀਂਦਾਰਾਂ ਦੇ ਉੱਤੇ ਪਾਈ ਫਿਰਦੇ ਆ ਤੇ ਸਿੱਖ ਏਡੀ ਛੇਤੀ ਨਹੀਂ ਡਰਦੇ ਹੈਗੇ।